ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਹੀ ਭਰਾ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅੱਜ ਗੱਲ ਕਰਦੇ ਹਾਂ ਅੱਜ ਦੇ ਕੱਬਡੀ ਕੱਪਾਂ ਬਾਰੇ। ਅੱਜ ਕਿਹੜੀਆਂ-ਕਿਹੜੀਆਂ ਥਾਵਾਂ 'ਤੇ ਕੱਬਡੀ ਕੱਪ ਹੋਣੇ ਨੇ ਤੇ ਟੀਮਾਂ ਵੀ ਦੱਸਾਂਗੇ ਦੋਸਤੋ, ਖਿਡਾਰੀ ਵੀ ਦੱਸਾਂਗੇ ਕਿਹੜੇ-ਕਿਹੜੇ ਖੇਡਣੇ ਨੇ। ਜੇ ਕੱਬਡੀ ਦੇ ਦੀਵਾਨੇ ਹੋ, ਜੇ ਕੱਬਡੀ ਨੂੰ ਪਿਆਰ ਕਰਨ ਵਾਲੇ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਸੀਂ ਕੱਬਡੀ ਦੀਆਂ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਆਉਂਦੇ ਰਹਾਂਗੇ। ਕੱਲ੍ਹ ਮਿੱਤਰੋ ਸੀਲੂ ਨੇ ਵੀ ਵਾਪਸੀ ਕਰ ਦਿੱਤੀ ਆ ਤੇ ਕੱਲ੍ਹ ਸੀਲੂ ਨੇ ਵਾਪਸੀ ਕਰੀ ਆ ਤੇ ਕੱਲ੍ਹ ਹੀ ਮਿੱਤਰੋ ਬੈਸਟ ਬਣਿਆ, ਕੱਲ੍ਹ ਹੀ ਮਿੱਤਰੋ ਮੋਟਰਸਾਈਕਲ ਜਿੱਤ ਲਿਆ ਬਾਈ ਨੇ। ਤੇ ਹੁਣ ਗੱਲ ਕਰਦੇ ਆ ਮਿੱਤਰੋ ਅੱਜ ਦੇ ਵੱਡੇ ਮੇਲੇ ਦੀ। ਅੱਜ ਦਾ ਵੱਡਾ ਮੇਲਾ ਮਿੱਤਰੋ ਘੋਲੀਆ ਕਲਾਂ ਜ਼ਿਲ੍ਹਾ ਮੋਗਾ ਦੇ ਵਿੱਚ ਹੋਣਾਗਾ, ਜਿੱਥੇ ਮਿੱਤਰੋ ਅੱਜ ਕੱਬਡੀ ਓਪਨ ਤਿੰਨ ਖਿਡਾਰੀ ਬਾਹਰੋਂ ਖੇਡਣੇ ਨੇ, ਬੁੱਕ ਕੀਤੀਆਂ ਸੋਲਾਂ ਟੀਮਾਂ ਦੇ ਮੈਚ ਹੋਣਗੇ ਦੋਸਤੋ। ਤੇ ਪਹਿਲਾ ਇਨਾਮ ਆ ਮਿੱਤਰੋ ਇੱਕ ਲੱਖ ਤੇ ਦੂਜਾ ਇਨਾਮ ਪਚੱਤਰ ਹਜ਼ਾਰ ਰੁਪਈਆ। ਤੇ ਬੈਸਟ ਰੇਡਰ ਅਤੇ ਜਾਫੀ ਨੂੰ ਮਿੱਤਰੋ ਮੋਟਰਸਾਈਕਲ ਨਾਲ ਵੱਡਾ ਸਨਮਾਨ ਕੀਤਾ ਜਾਣਾਗਾ। ਤੇ ਅੱਜ ਦੋਸਤੋ ਇੱਥੇ ਅੱਸੀ ਕਿਲੋ ਸੱਦੇ ਪੱਤਰ ਵਾਲੀਆਂ ਅੱਠ ਟੀਮਾਂ ਦੇ ਮੈਚ ਹੋਣਗੇ। ਪਹਿਲਾ ਇਨਾਮ ਮਿੱਤਰੋ ਇਕਤਾਲੀ ਹਜ਼ਾਰ ਤੇ ਦੂਜਾ ਇਨਾਮ ਇਕੱਤੀ ਹਜ਼ਾਰ ਰੁਪਈਆ ਤੇ ਤੀਜਾ ਤੇ ਚੌਥਾ ਇਨਾਮ ਮਿੱਤਰੋ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਗਾ। ਤੇ ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ ਐਲ ਈ ਡੀਆਂ ਨਾਲ ਸਨਮਾਨ ਕੀਤਾ ਜਾਊਗਾ। ਤੇ ਹੁਣ ਗੱਲ ਕਰਦੇ ਹਾਂ ਮਿੱਤਰੋ ਟੀਮਾਂ ਦੀ ਤੇ ਖਿਡਾਰੀਆਂ ਦੀ, ਕਿਹੜੇ ਕਿਹੜੇ ਖਿਡਾਰੀ ਖੇਡਣਗੇ, ਕਿਹੜੀਆਂ ਕਿਹੜੀਆਂ ਟੀਮਾਂ ਬਣਨਗੀਆਂ। ਪਹਿਲੀ ਟੀਮ ਆ ਮਿੱਤਰੋ ਦੀਪਗੜ੍ਹ ਦੀ, ਜਿਹਦੇ ਵਿੱਚ ਨੰਨੂ, ਸੁਖਮਨ ਬਿਆਸ, ਸੋਨੀ ਫੱਕਰ ਝੰਡਾ, ਸ਼ੰਕਰ ਸੰਧਵਾਂ ਮਿੱਤਰੋ, ਇਹ ਦੀਪਗੜ੍ਹ ਦੀ ਟੀਮ ਆ। ਤੇ ਧੂਰਕੋਟ ਦੀ ਟੀਮ ਦੇ ਵਿੱਚ ਸੀਰਾ ਚੱਕ ਅਲੀ ਸ਼ੇਰ, ਡੀਲਾ ਜਾਂਡਲੀ, ਸੀਰਾ ਧੂਰਕੋਟ, ਬਿੱਲਾ ਢੋਡੇ ਮਿੱਤਰੋ, ਇਹ ਧੂਰਕੋਟ ਦੀ ਟੀਮ ਆ ਗਈ। ਅਗਲੀ ਟੀਮ ਆ ਮਿੱਤਰੋ ਮਹਿਮਦਵਾਲ ਦੀ, ਜਿਹਦੇ ਵਿੱਚ ਬੁਲਟ ਨੇ ਖੇਡਣਾ, ਖੀੜਾ ਵਾਲੀਏ ਬੁਲਟ ਨੇ, ਨਿੱਕਾ ਨੰਦੌਰ, ਲਵਲੀ ਮਹਿਮਦਵਾਲ, ਗਿੰਨੀ ਮਹਿਮਦਵਾਲ, ਮਨੀਸ਼ ਨੇ ਖੇਡਣਾ ਮਿੱਤਰੋ, ਬਾਹੂ ਅਕਬਰ ਸੀਲੂ ਦੇ ਭਰਾ ਨੇ ਖੇਡਣਾ ਮਹਿਮਦਵਾਲ ਦੀ ਟੀਮ ਦੇ ਵਿੱਚ। ਅਗਲੀ ਟੀਮ ਆ ਬੋਪਰ ਦੀ, ਜਿਹਦੇ ਵਿੱਚ ਰਕੇਸ਼ ਬੋਪਰ ਵਾਲਾ, ਹੁਸ਼ਿਆਰਾ ਬੋਪਰ ਤੇ ਸੂਸ਼ਕ ਵਾਲਾ ਫੂਲਾ ਮਿੱਤਰੋ, ਰਵੀ ਸਾਹੋਕੇ, ਇਹ ਬੋਪਰ ਦੀ ਟੀਮ ਬਣਨੀ ਹੈਗੀ। ਤੇ ਅਗਲੀ ਟੀਮ ਆ ਮਿੱਤਰੋ ਥਰਾਜ ਦੀ, ਜਿਹਦੇ ਵਿੱਚ ਸਿੰਮਾ ਖੇਡਣਾ, ਪਰਮ ਕਾਲੋ ਕੇ, ਚਿਰਾਗ ਦੀਨ ਮਈਆਂ ਵਾਲਾ ਖੇਡਣਾ ਮਿੱਤਰੋ, ਗਿੰਦੀ ਉੱਗੋ ਕੇ, ਇਹ ਥਰਾਜ ਦੀ ਟੀਮ ਆ। ਤੇ ਇਹ ਮਿੱਤਰੋ ਟੀਮਾਂ ਸੀ ਜਿਹੜੀਆਂ ਆਪਾਂ ਨੂੰ ਕਲੀਅਰ ਹੋਈਆਂ ਸੀ। ਤੇ ਮਿੱਤਰੋ ਜੱਗੂ ਹੋਰਾਂ ਦਾ ਆਪਾਂ ਨੂੰ ਪਤਾ ਨਹੀਂ ਲੱਗਿਆ ਵੀ ਜੱਗੂ ਹੋਰੀ ਕਿਹੜੀ ਟੀਮ ਦੇ ਵਿੱਚ ਖੇਡਣਗੇ ਜਾਂ ਕਿੱਥੇ ਖੇਡਣਗੇ। ਜੇ ਖੇਡੇ ਮਿੱਤਰੋ ਇੱਥੇ ਹੀ ਖੇਡਣਗੇ ਘੋਲੀਆ ਦੇ ਵਿੱਚ। ਤੇ ਹੁਣ ਗੱਲ ਕਰਦੇ ਹਾਂ ਮਿੱਤਰੋ ਹਰਿਆਣੇ ਦੇ ਕੱਬਡੀ ਕੱਪ ਦੀ। ਹਰਿਆਣੇ ਦਾ ਕੱਬਡੀ ਕੱਪ ਆ ਮਿੱਤਰੋ ਗਾਉ ਅਣਦਾਣਾ ਦੇ ਵਿੱਚ, ਜਿੱਥੇ ਮਿੱਤਰੋ ਅੱਜ ਓਪਨ ਦੇ ਮੈਚ ਹੋਣਗੇ ਤਗੜੇ ਤਗੜੇ। ਪਹਿਲਾ ਇਨਾਮ ਇੱਕ ਲੱਖ ਗਿਆਰਾਂ ਹਜ਼ਾਰ ਇੱਕ ਸੌ ਗਿਆਰਾਂ ਰੁਪਈਏ ਤੇ ਦੂਸਰਾ ਇਨਾਮ ਇਕਾਹਠ ਹਜ਼ਾਰ ਤੇ ਤੀਸਰਾ ਇਨਾਮ ਇਕੱਤੀ ਹਜ਼ਾਰ। ਚੌਥਾ ਇਨਾਮ ਮਿੱਤਰੋ ਇਕਵੰਜਾ ਸੌ ਰੁਪਈਆ ਗਾ ਕੁਆਟਰ ਵਾਲੀਆਂ ਟੀਮਾਂ ਨੂੰ। ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ ਮੋਟਰਸਾਈਕਲ ਨੇ ਅੱਜ ਇੱਥੇ।
ਅਗਲਾ ਕੱਬਡੀ ਕੱਪ ਪਿੰਡ ਭੂੰਗਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਹੋਣਾ ਸੀ, ਜਿੱਥੇ ਪਹਿਲਾ ਇਨਾਮ ਇੱਕ ਲੱਖ ਪੱਚੀ ਹਜ਼ਾਰ ਸੀ ਤੇ ਦੂਜਾ ਇਨਾਮ ਇੱਕ ਲੱਖ ਸੀ ਮਿੱਤਰੋ, ਤੇ ਬੈਸਟ ਰੇਡਰ ਅਤੇ ਜਾਫੀ ਲਈ ਇਕਹੱਤਰ ਇਕਹੱਤਰ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਜਾਣਾ ਸੀ। ਇਹ ਕੱਬਡੀ ਕੱਪ ਕੈਂਸਲ ਹੋ ਚੁੱਕਿਆ ਗਾ। ਤੇ ਹੁਣ ਗੱਲ ਕਰਦੇ ਹਾਂ ਅਗਲੇ ਕੱਬਡੀ ਕੱਪ ਦੀ। ਅਗਲਾ ਕੱਬਡੀ ਕੱਪ ਮਿੱਤਰੋ, ਅਗਲਾ ਕੱਬਡੀ ਕੱਪ ਬਿਜਨਪੁਰ। ਇੱਥੇ ਮਿੱਤਰੋ ਕੱਬਡੀ ਓਪਨ ਤਿੰਨ ਖਿਡਾਰੀ ਬਾਹਰੋਂ ਖੇਡਣੇ ਨੇ, ਪਹਿਲਾ ਇਨਾਮ ਇਕਵੰਜਾ ਹਜ਼ਾਰ ਤੇ ਦੂਜਾ ਇਨਾਮ ਇਕਤਾਲੀ ਹਜ਼ਾਰ। ਇੱਥੇ ਮਿੱਤਰੋ ਓਪਨ ਪਿਓਰ ਦੀਆਂ ਅੱਠ ਛੱਡੀਆਂ ਹੋਈਆਂ ਟੀਮਾਂ ਦੇ ਮੁਕਾਬਲੇ ਹੋਣਗੇ ਤੇ ਇਹਦਾ ਲਾਈਵ ਚੱਲਣਾ ਮਿੱਤਰੋ ਪੰਜਾਬ ਦੀ ਮੰਨੀ ਪਰਮੰਨੀ ਸਾਈਟ ਇੱਕ ਦੋ ਤਿੰਨ ਲਾਈਵ ਡਾਟ ਇਨ ਤੇ। ਅਗਲਾ ਮਿੱਤਰੋ ਟੂਰਨਾਮੈਂਟ ਆ ਪਿੰਡ ਬਾਹਲਾ ਦੇ ਵਿੱਚ ਹੋਣਾ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ। ਅੱਜ ਇੱਥੇ ਮਿੱਤਰੋ ਸੱਤਰ ਕਿਲੋ ਚਾਰ ਖਿਡਾਰੀ ਬਾਹਰੋਂ ਨੇਗੇ, ਪਹਿਲਾ ਇਨਾਮ ਇਕੱਤੀ ਹਜ਼ਾਰ ਤੇ ਦੂਜਾ ਇਨਾਮ ਇੱਕੀ ਹਜ਼ਾਰ ਰੁਪਈਆ ਗਾ। ਤੇ ਬੈਸਟਾਂ ਨੂੰ ਮਿੱਤਰੋ ਐਲਈਡੀਆਂ ਦਿੱਤੀਆਂ ਜਾਣੀਆਂ ਨੇਗੀਆਂ। ਇੱਥੇ ਮਿੱਤਰੋ ਓਪਨ ਸੱਦੀਆਂ ਹੋਈਆਂ ਛੇ ਟੀਮਾਂ ਦੇ ਮੁਕਾਬਲੇ ਹੋਣਗੇ, ਪਹਿਲਾ ਇਨਾਮ ਇਕਹੱਤਰ ਹਜ਼ਾਰ ਤੇ ਦੂਜਾ ਇਨਾਮ ਇਕਾਹਠ ਹਜ਼ਾਰ। ਇੱਥੇ ਵੀ ਬੈਸਟਾਂ ਨੂੰ ਐਲਈਡੀਆਂ ਦਿੱਤੀਆਂ ਜਾਣੀਆਂ ਨੇ ਮਿੱਤਰੋ। ਇੱਥੇ ਮਿੱਤਰੋ ਅੱਜ ਸੱਠ ਕਿਲੋ ਦੇ ਮੈਚ ਹੋਣਗੇ, ਚਾਰ ਖਿਡਾਰੀ ਬਾਹਰੋਂ। ਬੈਸਟਾਂ ਨੂੰ ਮਿੱਤਰੋ ਇਨਾਮ ਨੇ, ਪਹਿਲਾ ਇਨਾਮ ਇੱਕੀ ਹਜ਼ਾਰ ਤੇ ਦੂਜਾ ਇਨਾਮ ਪੰਦਰਾਂ ਹਜ਼ਾਰ। ਇੱਥੇ ਵੀ ਮਿੱਤਰੋ ਬੈਸਟਾਂ ਨੂੰ ਐਲਈਡੀਆਂ ਦਿੱਤੀਆਂ ਜਾਣੀਆਂ ਨੇਗੀਆਂ। ਹਾਂਜੀ ਮਿੱਤਰੋ, ਕਿਵੇਂ ਲੱਗੀ ਸਾਡੀ ਜਾਣਕਾਰੀ? ਉਮੀਦ ਕਰਦਾ ਵਧੀਆ ਲੱਗੀ ਹੋਏਗੀ। ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਮਿੱਤਰੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਸੀਂ ਕੱਬਡੀ ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਧੰਨਵਾਦ ਦੋਸਤੋ।